ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ 12th class ਦੇ ਲਈ 12th class Punjabi elective ਦਾ ਆਪਾਂ ਜਿਹੜੇ ਕਿ ਆਪ ਬੀਤੀਆਂ ਦੇ ਵਿੱਚੋਂ ਜਿਹੜੇ ਤੁਹਾਡੇ ਚੈਪਟਰਸ ਨੇ ਉਹ ਕਰ ਰਹੇ ਹਾਂ। ਸੋ ਆਪ ਬੀਤੀਆਂ ਦਾ ਅੱਜ ਹੈਗਾ ਚੈਪਟਰ ਆਪਣਾ 5th, doctor ਮਹਿੰਦਰ ਸਿੰਘ ਰੰਧਾਵਾ ਦਾ ਸਵੈ ਜੀਵਨੀ ਅੰਸ਼ ਹੈ ਤੁਹਾਡੇ ਸਿਲੇਬਸ ਦੇ ਵਿੱਚ ਤਖਤ ਜਾਂ ਤਖਤਾ, ਠੀਕ ਹੈ। ਸੋ ਪਹਿਲਾਂ ਆਪਾਂ ਰਾਈਟਰ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਲੈਂਦੇ ਹਾਂ। ਹਾਂਜੀ, ਇਸ ਤੋਂ ਪਹਿਲਾਂ ਜਿਹੜੇ 4 ਚੈਪਟਰਸ ਆਪਣੇ ਅਪਲੋਡ ਹੋ ਚੁੱਕੇ ਨੇ, ਬਾਕੀ ਰਹਿੰਦੇ ਵੀ ਆਪਾਂ ਸਾਰੇ ਅਪਲੋਡ ਕਰਾਂਗੇ। ਹਾਂਜੀ, ਡਾਕਟਰ ਮਹਿੰਦਰ ਸਿੰਘ ਰੰਧਾਵਾ, ਟਾਈਮ ਪੀਰੀਅਡ ਹੈਗਾ 1908 ਤੋਂ ਲੈ ਕੇ 1986 ਤੱਕ, 1908 ਤੋਂ ਲੈ ਕੇ 1986 ਤੱਕ। ਪਿਤਾ ਨਾਂ ਸੀ ਸਰਦਾਰ ਸ਼ੇਰ ਸਿੰਘ, ਜਨਮ ਸਥਾਨ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਪਰ ਜੱਦੀ ਪਿੰਡ ਸੀ ਇਹਨਾਂ ਦਾ ਬੌਂਦਲਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਵਿੱਦਿਆ MSc, DSc। ਕੰਮ ਕੀਤਾ ICS ਹੋਣ ਕਰਕੇ ਵੱਖ-ਵੱਖ ਪ੍ਰਸ਼ਾਸਕੀ ਅਹੁਦਿਆਂ 'ਤੇ ਕੰਮ ਕੀਤਾ ਅਤੇ ਚੰਡੀਗੜ੍ਹ ਦੇ ਚੀਫ ਕਮਿਸ਼ਨਰ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਉਪ ਕੁਲਪਤੀ ਵੀ ਰਹੇ ਨੇ। ਇਸ ਤੋਂ ਇਲਾਵਾ ਡਾਕਟਰ ਮਹਿੰਦਰ ਸਿੰਘ ਰੰਧਾਵਾ ਇੱਕ ਵਿਗਿਆਨੀ, ਕਲਾ ਪਾਰਖੂ, ਸਾਹਿਤ ਪ੍ਰੇਮੀ ਵੀ ਸਨ। ਵਿਗਿਆਨ, ਕਲਾ ਅਤੇ ਸਾਹਿਤ ਦੇ ਖੇਤਰ ਵਿੱਚ ਉਹਨਾਂ ਨੇ ਇੱਕ ਖੋਜੀ ਅਤੇ ਇੱਕ ਆਲੋਚਕ ਦੀ ਦ੍ਰਿਸ਼ਟੀ ਤੋਂ ਲਿਖਿਆ ਸਾਹਿਤ। ਉਹਨਾਂ ਨੇ ਪੰਜਾਬੀ ਤੋਂ ਇਲਾਵਾ ਅੰਗਰੇਜ਼ੀ ਵਿੱਚ ਵੀ ਲਿਖਿਆ ਅਤੇ ਰਚਨਾਵਾਂ ਉਹਨਾਂ ਦੀਆਂ, ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਰਚਨਾਵਾਂ ਪੰਜਾਬ ਦੇ ਲੋਕ ਗੀਤ, ਕੁੱਲੂ ਦੇ ਲੋਕ ਗੀਤ, ਹਰਿਆਣੇ ਦੇ ਲੋਕ ਗੀਤ, ਕਾਂਗੜਾ ਹਨ ਅਤੇ ਆਪ ਬੀਤੀ ਉਹਨਾਂ ਦੀ ਸਵੈ ਜੀਵਨੀ ਆ। ਮਤਲਬ ਕਿ ਜੇ ਕੁਐਸਚਨ ਆ ਜਾਵੇ, ਅਗਰ ਕੁਐਸਚਨ ਇਹ ਪੁੱਛ ਲਿਆ ਜਾਵੇ ਕਿ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੇ ਸਵੈ ਜੀਵਨੀ ਅੰਸ਼ ਕਿਸ ਪੁਸਤਕ ਦੇ ਵਿੱਚੋਂ ਲਿਆ ਗਿਆ, ਠੀਕ ਹੈ, ਤਖਤ ਜਾਂ ਤਖਤਾਂ ਦਾ ਆਨਸਰ ਆਊਗਾ ਆਪ ਬੀਤੀਆਂ ਪੁਸਤਕ ਦੇ ਵਿੱਚੋਂ, ਠੀਕ ਹੈ। ਆਪ ਬੀਤੀ ਸਵੈ ਜੀਵਨੀ ਆ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ। ਅਤੇ ਤਖਤ ਜਾਂ ਤਖਤਾਂ ਨਾਂ ਦਾ ਇੱਕ ਜਿਹੜਾ ਕਿ ਕਾਂਡ ਆਪਣੇ ਪੁਸਤਕ ਦੇ ਵਿੱਚ ਸ਼ਾਮਿਲ ਹੈ, ਪਾਠ ਪੁਸਤਕ ਦੇ ਵਿੱਚ ਸਵੈ ਜੀਵਨੀ ਅੰਸ਼ ਤਖਤ ਜਾਂ ਤਖਤਾਂ ਵਿੱਚ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਬੇਰੁਜ਼ਗਾਰ ਰਹਿਣ ਦੀ ਅਵਸਥਾ, ਫਿਰ ਦ੍ਰਿੜ ਨਿਸ਼ਚੇ ਨਾਲ ICS ਪ੍ਰੀਖਿਆ ਮੁਕਾਬਲੇ ਦੀ ਪ੍ਰੀਖਿਆ ਪਾਸ ਕਰਨ ਦਾ ਵਰਣਨ, ਠੀਕ ਹੈ। ਅਤੇ ਉਹਨਾਂ ਦੇ ਜੀਵਨ ਵਿੱਚ ਇੱਕ ਵੱਡਾ ਪਰਿਵਰਤਨ ਲਿਆਉਣ ਵਾਲੇ ਇਸ ਸਮੇਂ ਦੀ ਝਾਤ ਆਪਾਂ ਨੂੰ ਇਸ ਦੇ ਵਿੱਚੋਂ ਮਿਲਦੀ ਹੈ ਅਤੇ ਪ੍ਰੇਰਨਾ ਭਰਪੂਰ ਹੈ। ਹਾਂਜੀ, ਇਸ ਦੇ ਆਪਾਂ ਆਬਜੈਕਟਿਵ ਟਾਈਪ ਕੁਐਸਚਨ ਆਨਸਰ ਕਰਦੇ ਹਾਂ ਪਹਿਲਾਂ, ਫਿਰ ਲੌਂਗ ਕਰਾਂਗੇ। ਹਾਂਜੀ, ਫਸਟ ਕੁਐਸਚਨ ਹੈਗਾ, ਡਾਕਟਰ ਮਹਿੰਦਰ ਸਿੰਘ ਰੰਧਾਵਾ ਰਚਿਤ ਸਵੈ ਜੀਵਨੀ ਆਪ ਬੀਤੀ ਵਿੱਚੋਂ ਕਿਹੜਾ ਅੰਸ਼ ਤੁਹਾਡੀ ਪਾਠ ਪੁਸਤਕ ਆਪ ਬੀਤੀਆਂ ਵਿੱਚ ਦਰਜ ਹੈ? ਤਾਂ ਕਿਹੜਾ ਦਰਜ ਹੈ? ਤਖਤ ਜਾਂ ਤਖਤਾਂ।
ਇਹ ਹੈਗਾ ਸਵੈ ਜੀਵਨੀ ਅੰਸ਼, ਤਖਤ ਜਾਂ ਤਖਤਾ, ਠੀਕ ਹੈ। ਤੇ ਆਪ ਬੀਤੀ ਉਹਨਾਂ ਦੀ ਕਿਹੜੀ ਹੈ? ਆਪ ਬੀਤੀ ਉਹਨਾਂ ਦੀ ਸਵੈ ਜੀਵਨੀ ਹੈ। ਅਗਲਾ ਹੈਗਾ, ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ 1930 ਈਸਵੀ ਵਿੱਚ ਕਿਹੜੀ ਜਮਾਤ ਪਾਸ ਕੀਤੀ ਸੀ? ਤਾਂ 1930 ਈਸਵੀ ਦੇ ਵਿੱਚ ਕਿਹੜੀ ਜਮਾਤ ਪਾਸ ਕੀਤੀ ਸੀ? ਤਾਂ ਮੈਂ ਹੈਗੀ ਸੀ MSc honours, MSc honours, ਠੀਕ ਹੈ, ਆਨਰ MSc। ਅੱਗੇ ਹੈਗਾ ਥਰਡ ਕੁਐਸਚਨ, ਖਾਲਸਾ ਕਾਲਜ ਦੇ ਵਿੱਚ ਜਾ ਕੇ ਡਾਕਟਰ ਰੰਧਾਵਾ ਕਿਸ ਪ੍ਰੋਫੈਸਰ ਨੂੰ ਮਿਲੇ? ਤਾਂ ਕਿਸ ਪ੍ਰੋਫੈਸਰ ਨੂੰ ਮਿਲੇ ਸੀ? ਬੋਟਨੀ ਦੇ ਪ੍ਰੋਫੈਸਰ ਚਰਨ ਸਿੰਘ ਨੂੰ। ਬੋਟਨੀ ਸਬਜੈਕਟ ਹੈ, ਬੋਟਨੀ ਦੇ ਪ੍ਰੋਫੈਸਰ ਚਰਨ ਸਿੰਘ ਨੂੰ, ਬੋਟਨੀ ਦੇ ਪ੍ਰੋਫੈਸਰ ਚਰਨ ਸਿੰਘ ਨੂੰ। ਅੱਗੇ ਹੈਗਾ ਕੁਐਸਚਨ, ਸਰ ਸੁੰਦਰ ਸਿੰਘ ਮਜੀਠੀਆ ਨੇ ਡਾਕਟਰ ਰੰਧਾਵਾ ਨੂੰ ਬਹੁਤ ਪਸੰਦ ਕੀਤਾ। ਤਾਂ ਫੋਰਥ ਦਾ ਦੱਸਣਾ ਆਪਾਂ ਨੇ ਕਿ ਸਹੀ ਹੈ ਜਾਂ ਗਲਤ ਹੈ। ਤਾਂ ਇਸ ਦਾ ਆਨਸਰ ਹੈ ਜਿਹੜਾ ਕਿ ਗਲਤ ਹੈ। ਸਰ ਸੁੰਦਰ ਸਿੰਘ ਮਜੀਠੀਆ ਨੇ ਡਾਕਟਰ ਰੰਧਾਵਾ ਨੂੰ ਬਹੁਤ ਪਸੰਦ ਨਹੀਂ ਕੀਤਾ ਸੀ, ਠੀਕ ਹੈ। ਇੱਥੇ ਲਿਖਿਆ ਹੋਇਆ ਪਸੰਦ ਕੀਤਾ, ਤਾਂ ਇਹ ਗਲਤ ਹੈ। ਫਿਫਥ ਹੈਗਾ, ਡਾਕਟਰ ਰੰਧਾਵਾ ਦਾ ਦੋਸਤ ਨਿਰੰਜਨ ਸਿੰਘ ਦਿੱਲੀ ਨੌਕਰੀ ਕਰਦਾ ਸੀ। ਤਾਂ ਦਿੱਲੀ ਨੌਕਰੀ ਕਰਦਾ ਸੀ ਦੋਸਤ ਨਿਰੰਜਨ ਸਿੰਘ, ਤਾਂ ਇਹ ਸਹੀ ਹੈ, ਠੀਕ ਹੈ। ਫਿਫਥ ਸਹੀ ਹੈ, ਫੋਰਥ ਗਲਤ ਹੈ। ਅੱਗੇ ਹੈਗਾ, 1946 ਈਸਵੀ ਵਿੱਚ ਡਾਕਟਰ ਮਹਿੰਦਰ ਸਿੰਘ ਰੰਧਾਵਾ ਦਿੱਲੀ ਦੇ ਡਿਪਟੀ ਕਮਿਸ਼ਨਰ ਬਣੇ। ਤਾਂ ਸਹੀ ਜਾਂ ਗਲਤ? ਤਾਂ 1946 'ਚ ਡਿਪਟੀ ਕਮਿਸ਼ਨਰ ਬਣੇ ਦਿੱਲੀ ਦੇ, ਤਾਂ ਇਹ ਸਹੀ ਹੈ। ਹਾਂਜੀ, ਅੱਗੇ ਖਾਲੀ ਸਥਾਨ ਨੇ। ਡਾਕਟਰ ਮਹਿੰਦਰ ਸਿੰਘ ਰੰਧਾਵਾ ਦਾ ਥੀਸਿਸ ਪੰਜਾਬ ਦੀਆਂ ਡੈਸ਼ ਤੇ ਸੀ। ਤਾਂ ਥੀਸਿਸ ਕਿਸ ਤੇ ਸੀ? ਤਾਂ ਇਹ ਹੈਗਾ ਸੀ ਕਾਹੀਆਂ ਤੇ, ਪੰਜਾਬ ਦੀਆਂ ਕਾਹੀਆਂ ਤੇ, ਕਾਹੀਆਂ ਤੇ। ਨੰਬਰ 8, ਡਾਕਟਰ ਰੰਧਾਵਾ ਡੈਸ਼ ਮੁੰਡਿਆਂ ਨੂੰ ਮੁਫਤ ਬੋਟਨੀ ਜ਼ੂਓਲੋਜੀ ਪੜ੍ਹਾਉਂਦੇ ਸਨ। ਤਾਂ ਕਿਹੜੇ ਮੁੰਡਿਆਂ ਨੂੰ? ਕਾਲਜ ਦੇ ਕਮਜ਼ੋਰ, ਸਟੱਡੀ ਦੇ ਵਿੱਚ ਜਿਹੜੇ ਕਮਜ਼ੋਰ ਹੁੰਦੇ ਸੀ ਬੱਚੇ, ਕਾਲਜ ਦੇ ਕਮਜ਼ੋਰ, ਠੀਕ ਹੈ, ਕਾਲਜ ਦੇ ਕਮਜ਼ੋਰ।
ਕਾਂਝਾ ਨੰਬਰ 7th ਚ, 8th ਦੇ ਵਿੱਚ ਆਓ ਕਾਲਜ ਦੇ ਕਮਜ਼ੋਰ। ਨੈਕਸਟ ਹੈਗਾ ਨੰਬਰ 9, ਡਾਕਟਰ ਰੰਧਾਵਾ ਦੇ ਨਿਗਰਾਨ ਪ੍ਰੋਫੈਸਰ ML ਘੋਸ਼ ਰੰਗ ਨਹੀਂ ਪਛਾਣ ਸਕਦੇ ਸਨ ਕਿਉਂਕਿ, ਕਿਉਂ ਨਹੀਂ ਸੀ ਪਛਾਣ ਸਕਦੇ? ਤਾਂ ਇਹਦਾ ਆਨਸਰ ਆ ਜਾਊਗਾ, ਕਿਉਂ ਨਹੀਂ ਸੀ ਉਹ ਪਹਿਚਾਣ ਸਕਦੇ? ਉਹ ਕਲਰ ਬਲਾਈਂਡ ਸਨ। ਸੈਕਿੰਡ ਆਨਸਰ, ਉਹ ਕਲਰ ਬਲਾਈਂਡ ਸਨ, ਬਲਕਿ ਰੰਗ ਦੀ ਪਛਾਣ ਨਹੀਂ ਸੀ। ਨੰਬਰ 10, ਹਜ਼ਰਤ ਮੂਸਾ ਨੇ ਠੀਕ ਹੀ ਕਿਹਾ ਸੀ, ਯਾ ਖੁਦਾ ਮੁਝੇ, ਯਾ ਖੁਦਾ ਮੁਝੇ, ਤਾਂ ਇੱਥੇ ਆਨਸਰ ਕੀ ਆਊਗਾ? ਇਮਤਿਹਾਨ ਮੇ ਨਾ ਡਾਲ। ਠੀਕ ਹੈ, ਥਰਡ ਆਨਸਰ, ਯਾ ਖੁਦਾ ਮੁਝੇ ਇਮਤਿਹਾਨ ਮੇ ਨਾ ਡਾਲ। ਇਹਨੇ ਆਬਜੈਕਟਿਵ ਟਾਈਪ ਹੁਣ ਆਪਾਂ ਲੌਂਗ ਕਰਦੇ ਹਾਂ। ਪਹਿਲਾ ਕੁਐਸਚਨ ਦੇਖ ਲਓ, ਇਹ 5 ਕੁਐਸਚਨਾਂ ਦੇ ਆਨਸਰ। ਹਾਂਜੀ, ਅੱਗੇ ਲੌਂਗ ਕੁਐਸਚਨ ਹੈ। ਫਸਟ ਕੁਐਸਚਨ ਹੈ, ਲੇਖਕ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ ICS ਪਾਸ ਕਰਨ ਤੋਂ ਪਹਿਲਾਂ ਦੀ ਆਪਣੀ ਅਤੇ ਆਪਣੇ ਆਲੇ ਦੁਆਲੇ ਦੀ ਮੰਦਹਾਲੀ, ਭਾਵ ਕਿ ਆਰਥਿਕ ਹਾਲਤ, ਆਰਥਿਕ ਮੰਦਹਾਲੀ, ਜੋ ਕੁਝ ਦੱਸਿਆ ਆਪਣੇ ਸ਼ਬਦਾਂ ਵਿੱਚ ਲਿਖਣਾ। ਹਾਂਜੀ, ਲੇਖਕ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ 1930 ਈਸਵੀ ਦੇ ਵਿੱਚ MSc ਪਾਸ ਕੀਤੀ। ਉਸ ਵੇਲੇ ਖੇਤੀਬਾੜੀ ਵਿੱਚ ਆਰਥਿਕ ਮੰਦਵਾੜੇ ਦੀ ਹਾਲਤ ਸੀ। ਠੀਕ ਹੈ, ਕਿਸਾਨਾਂ ਦੀ ਆਰਥਿਕ ਹਾਲਤ ਵੀ ਮਾੜੀ ਸੀ। 1.5 ਰੁਪਏ ਮਣ ਕਣਕ ਦਾ ਭਾਅ ਸੀ, ਮਤਲਬ ਕਿ ਕਣਕ ਦਾ ਭਾਅ ਕਿੰਨਾ ਸੀ? ਕਣਕ ਦਾ ਮੁੱਲ 1.5 ਰੁਪਏ ਸੀ। ਠੀਕ ਹੈ, 1.5 ਰੁਪਏ 'ਚ ਮਣ ਮਿਲਦੀ ਸੀ, ਮਣ ਕਣਕ। ਅਤੇ ਅੱਧੀ ਫਸਲ ਦਾ ਮੁੱਲ ਵੀ ਮਾਮਲੇ ਦੇ ਬਰਾਬਰ ਨਹੀਂ ਸੀ ਬਣਦਾ। ਅਤੇ ਰਾਜਸਥਾਨ ਦੇ ਬੀਕਾਨੇਰ ਜ਼ਿਲ੍ਹੇ ਵਿੱਚ ਪੰਜਾਬ ਦੇ ਜ਼ਿਮੀਂਦਾਰਾਂ ਨੇ ਜ਼ਮੀਨ ਲਈ ਸੀ। ਠੀਕ ਹੈ, ਮਤਲਬ ਕਿ ਬੀਕਾਨੇਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਜ਼ਿਮੀਂਦਾਰ ਸੀ ਜਿਹੜੇ, ਉਹਨਾਂ ਨੇ ਜ਼ਮੀਨ ਲਈ ਸੀ, ਜਿਸ ਦੀ ਕੀਮਤ ਦੀ ਅਦਾਇਗੀ ਕਿਸ਼ਤਾਂ ਵਿੱਚ ਹੋਣੀ ਸੀ। ਮਤਲਬ ਕਿ ਜਿਹੜੀ ਉਹਦੀ ਕੀਮਤ ਸੀ ਉਹ ਉਹਨਾਂ ਨੇ ਕਿਸ਼ਤਾਂ ਵਿੱਚ ਭਰਨੀ ਸੀ। ਪਰ ਕਿਸਾਨ ਆਪਣੀ ਮਾੜੀ ਆਰਥਿਕ ਹਾਲਤ ਕਾਰਨ ਇਹ ਕਿਸ਼ਤਾਂ ਤਾਰਨ ਤੋਂ ਵੀ ਅਸਮਰੱਥ ਸਨ। ਪਰ ਕਿਸਾਨਾਂ ਦੀ ਆਰਥਿਕ ਹਾਲਤ ਇੰਨੀ ਜ਼ਿਆਦਾ ਮਾੜੀ ਸੀ ਕਿ ਇਹ ਕਿਸ਼ਤਾਂ ਵੀ ਪੂਰੀਆਂ ਨਹੀਂ ਸੀ ਕਰ ਪਾ ਰਹੇ। ਅਤੇ ਬਹੁਤ ਸਾਰੇ ਕਿਸਾਨ ਤਾਂ ਖੇਤੀ ਦਾ ਕਿੱਤਾ ਹੀ ਤਿਆਗਣ ਬਾਰੇ ਸੋਚ ਰਹੇ ਸੀ। ਬਲਕਿ ਬਹੁਤ ਸਾਰੇ ਕਿਸਾਨਾਂ ਨੇ ਕੀ ਸੋਚ ਲਿਆ ਕਿ ਉਹ ਖੇਤੀ ਕਰਨਗੇ ਹੀ ਨਹੀਂ। ਠੀਕ ਹੈ, ਅਤੇ ਉਸ ਵੇਲੇ ਰੁਜ਼ਗਾਰ ਦੇ ਮੌਕੇ ਵੀ ਬਹੁਤ ਘੱਟ ਮਿਲਦੇ ਸੀ। ਬਹੁਤੀਆਂ ਸੰਸਥਾਵਾਂ ਕੀ ਸੀ? ਮਜ਼੍ਹਬੀ ਸਨ। ਅਤੇ ਲੇਖਕ ਨੇ ਲੈਕਚਰਾਰੀ ਲਈ ਪਹਿਲਾਂ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਵਿੱਚ ਬਿਨੈ ਪੱਤਰ ਭੇਜਿਆ, ਪਰ ਉਹਨੂੰ ਕੋਈ ਉੱਤਰ ਨਾ ਆਇਆ। ਫਿਰ ਉਹ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਵਿਖੇ ਬੋਟਨੀ ਦੇ ਲੈਕਚਰਾਰ ਲਈ ਸਰ ਸੁੰਦਰ ਸਿੰਘ ਮਜੀਠੀਆ ਨੂੰ ਮਿਲਿਆ, ਪਰ ਉਹਨਾਂ ਦੀ ਮਜ਼੍ਹਬੀ ਸੋਚ 'ਤੇ ਉਹ ਖਰਾ ਨਾ ਉਤਰਿਆ ਅਤੇ ਉਸਨੂੰ ਨੌਕਰੀ ਨਾ ਮਿਲੀ। ਅਤੇ ਮੁਕਾਬਲੇ ਦੇ ਇਮਤਿਹਾਨਾਂ ਵਿੱਚੋਂ ਸਿਰਫ ICS ਦੇ ਇਮਤਿਹਾਨ ਹੀ ਖੁੱਲ੍ਹੇ ਸਨ। ਅਤੇ ਸਟੂਡੈਂਟਸ, ਮਜ਼੍ਹਬੀ ਕੀ ਹੋ ਗਿਆ? ਧਾਰਮਿਕ। ਠੀਕ ਹੈ, ਮਜ਼੍ਹਬੀ ਕੀ ਹੋ ਗਿਆ? ਧਾਰਮਿਕ।
ਠੀਕ ਹੈ, ਜਿਵੇਂ ਆਪਾਂ ਇਹਦੇ ਵਿੱਚ ਕਰ ਰਹੇ ਨਾ ਵੀ ਸੁੰਦਰ ਸਿੰਘ ਮਜੀਠੀਆ ਨੂੰ ਮਿਲਿਆ ਪਰ ਉਹਨਾਂ ਦੀ ਮਜ਼੍ਹਬੀ ਸੋਚ 'ਤੇ ਖਰਾ ਨਾ ਉਤਰਿਆ, ਮਤਲਬ ਕਿ ਧਾਰਮਿਕ ਮਜ਼੍ਹਬੀ ਕਿਉਂਕਿ ਧਾਰਮਿਕ ਸੋਚ 'ਤੇ ਪੂਰਾ ਨਾ ਉਤਰਿਆ ਅਤੇ ਉਸ ਨੂੰ ਨੌਕਰੀ ਨਾ ਮਿਲੀ। ਫਿਰ ਮੁਕਾਬਲੇ ਦੇ ਇਮਤਿਹਾਨ ਵਿੱਚ ਸਿਰਫ ICS ਦੇ ਇਮਤਿਹਾਨ ਹੀ ਖੁੱਲ੍ਹੇ ਸੀ ਅਤੇ ਉਸੇ ਵੇਲੇ ਸਰਮਾਏਦਾਰ ਵੀ ਜਿਹੜੇ ਕਿ ਗਰੀਬਾਂ ਦਾ ਬਹੁਤ ਸ਼ੋਸ਼ਣ ਕਰਦੇ ਸੀ। ਸਰਕਾਰੀ ਅਫਸਰ ਵੀ ਆਪਣੇ ਰਸੂਖ ਦੀ ਗਲਤ ਵਰਤੋਂ ਕਰਦੇ ਸੀ, ਮਤਲਬ ਕਿ ਜਿਹੜੇ ਸਰਕਾਰੀ ਅਫਸਰ ਸੀ ਉਹ ਵੀ ਜਿਹੜੇ ਕਿ ਆਮ ਲੋਕਾਂ ਨੂੰ ਸ਼ੋਸ਼ਣ ਦਾ ਸ਼ਿਕਾਰ ਬਣਾਉਂਦੇ ਸੀ। ਜਿਵੇਂ ਗੱਜ ਸਿੰਘਪੁਰ ਵਿੱਚ ਬੀਕਾਨੇਰ ਦੇ ਮਹਾਰਾਜੇ ਦੇ ਪਹੁੰਚਣ ਤੋਂ ਪਹਿਲਾਂ ਪਹੁੰਚੇ ਅਫਸਰਾਂ ਦੇ ਚਪੜਾਸੀਆਂ ਨੇ ਬਹੁਤ ਸਾਰੀਆਂ ਮੰਜੀਆਂ ਇਕੱਠੀਆਂ ਕਰ ਲਈਆਂ, ਹਰ ਘਰ ਵਿੱਚੋਂ ਦੁੱਧ ਇਕੱਠਾ ਕਰ ਲਿਆ ਅਤੇ ਉਹ ਸਾਰਾ ਦੁੱਧ ਪੀ ਨਾ ਸਕੇ ਅਤੇ ਬਾਕੀ ਦੁੱਧ ਉਹਨਾਂ ਨੇ ਖੋਆ ਬਣਾ ਲਿਆ। ਅਤੇ ਲੇਖਕ ਨੂੰ ਖੁਦ ਵੀ ਇਸ ਦਾ ਸ਼ਿਕਾਰ ਹੋਣਾ ਪਿਆ ਸੀ। ਦਿੱਲੀ ਦੇ ਇੱਕ ਅਮੀਰ ਲਾਲਾ ਜੀ ਉੱਥੋਂ 10 ਰੁਪਏ ਦਾ ਨੁਕਸਾਨ ਹੋਇਆ ਸੀ। ਲੇਖਕ ਨੇ 10 ਰੁਪਏ ਕਮਰੇ ਦੇ ਕਿਰਾਏ ਦੀ ਪੇਸ਼ਗੀ ਵਜੋਂ ਉਹਨਾਂ ਨੂੰ ਦਿੱਤੇ ਸੀ, ਪਰ ਜਦੋਂ ਲੇਖਕ ਸਮਾਨ ਲੈ ਕੇ ਉੱਥੇ ਪਹੁੰਚਿਆ ਤਾਂ ਲਾਲਾ ਜੀ ਸਾਫ਼ ਹੀ ਮੁੱਕਰ ਗਏ ਸੀ। ਠੀਕ ਹੈ, ਮਤਲਬ ਕਿ ਉਸ ਸਮੇਂ ਦੀ ਆਰਥਿਕ ਹਾਲਤ ਇਹਦੇ ਵਿੱਚ ਦੱਸੀ ਗਈ ਹੈ। ਨੈਕਸਟ ਹੈਗਾ, ਹਾਂਜੀ, ਸੈਕਿੰਡ ਕੁਐਸਚਨ, ਸਰ ਸੁੰਦਰ ਸਿੰਘ ਮਜੀਠੀਆ ਨਾਲ ਡਾਕਟਰ ਰੰਧਾਵਾ ਦੀ ਜੋ ਵਾਰਤਾਲਾਪ ਹੋਈ ਉਸ ਨੂੰ ਆਪਣੇ ਸ਼ਬਦਾਂ ਵਿੱਚ ਲਿਖਣਾ। ਹਾਂਜੀ, ਲੇਖਕ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿਖੇ ਬੋਟਨੀ ਦੇ ਲੈਕਚਰਾਰ ਦੀ ਅਸਾਮੀ ਲਈ ਸਰ ਸੁੰਦਰ ਸਿੰਘ ਮਜੀਠੀਆ ਨੂੰ ਮਿਲਣ ਗਿਆ ਸੀ ਅਤੇ ਉਸਨੇ ਵਿਸ਼ੇ ਸੰਬੰਧੀ ਕੁਝ ਪੁੱਛਣ ਦੀ ਥਾਂ 'ਤੇ ਲੇਖਕ ਨੂੰ ਪੁੱਛਿਆ ਸੀ ਕਿ, ਮਤਲਬ ਕਿ ਉਹ ਮਜ਼੍ਹਬੀ ਸੋਚ ਵਾਲਾ ਸੀ, ਧਾਰਮਿਕ ਸੋਚ ਵਾਲਾ, ਪੁੱਛਿਆ ਕਿ ਉਹ ਜਪਜੀ ਸਾਹਿਬ ਦਾ ਪਾਠ ਕਰਦਾ ਹੈ। ਲੇਖਕ ਨੇ ਜਵਾਬ ਦਿੱਤਾ ਕਿ ਉਹ ਜਾਣਦਾ ਤਾਂ ਹੈ ਪਰ ਕਰਦਾ ਨਹੀਂ। ਫਿਰ ਲੇਖਕ ਨੇ ਕਿਹਾ ਕਿ ਉਸਦਾ ਖਿਆਲ ਸੀ ਕਿ ਇੱਥੇ ਉਹਨੇ ਬੋਟਨੀ ਪੜ੍ਹਾਉਣ ਦੀ ਅਸਾਮੀ ਹੈ, ਨਾ ਕਿ ਗਿਆਨੀ ਦੀ। ਠੀਕ ਹੈ, ਮਤਲਬ ਕਿ ਉਹ ਤਾਂ ਬੋਟਨੀ ਪੜ੍ਹਾਉਣ ਆਇਆ ਅਤੇ ਉਹ ਤੋਂ ਸਵਾਲ ਕਿਵੇਂ ਪੁੱਛੇ ਜਾ ਰਹੇ ਨੇ। ਇਸ ਤਰ੍ਹਾਂ ਲੇਖਕ ਮਜੀਠੀਆ ਦੀ ਮਜ਼੍ਹਬੀ ਸੋਚ ਭਾਵ ਕਿ ਧਾਰਮਿਕ ਸੋਚ 'ਤੇ ਪੂਰਾ ਨਾ ਉਤਰਿਆ। ਅੱਗੇ ਥਰਡ ਕੁਐਸਚਨ ਹੈਗਾ, ਮੁਕਾਬਲੇ ਦੀ ਪ੍ਰੀਖਿਆ ਵਿੱਚ ਲੇਖਕ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਸਫਲਤਾ ਦਾ ਕੀ ਭੇਦ ਸੀ, ਕੀ ਸੀਕਰੇਟ ਸੀ ਇਹਦੇ ਵਿੱਚ, ਇਸ ਪਾਠ ਦੇ ਆਧਾਰ 'ਤੇ ਦੱਸਣਾ। ਹਾਂਜੀ, ਡਾਕਟਰ ਮਹਿੰਦਰ ਸਿੰਘ ਰੰਧਾਵਾ ਇੱਕ ਲਾਇਕ, ਇੱਕ ਹੁਸ਼ਿਆਰ ਵਿਦਿਆਰਥੀ ਸੀ। ਉਸਨੇ ਬੇਰੁਜ਼ਗਾਰੀ ਤੋਂ ਮੁਕਤ ਹੋਣ ਲਈ ICS ਦੀ ਪ੍ਰੀਖਿਆ ਮੁਕਾਬਲੇ ਦਾ ਇਮਤਿਹਾਨ ਦੇਣ ਦਾ ਮਨ ਬਣਾਇਆ। ਇਸ ਮੁਕਾਬਲੇ ਦੀ ਪ੍ਰੀਖਿਆ ਵਿੱਚ ਪੂਰੇ ਹਿੰਦੁਸਤਾਨ ਵਿੱਚ 9-10 ਵਿਅਕਤੀ ਹੀ ਚੁਣੇ ਜਾਂਦੇ ਸੀ। ਇਸ ਪ੍ਰੀਖਿਆ ਲਈ ਕਠਿਨ ਮਿਹਨਤ, ਦ੍ਰਿੜ ਨਿਸ਼ਚੈ ਅਤੇ ਹੌਸਲੇ ਦੀ ਜ਼ਰੂਰਤ ਹੁੰਦੀ ਸੀ। ਲੇਖਕ ਨੇ ਇਸ ਪ੍ਰੀਖਿਆ ਵਿੱਚੋਂ ਪਾਸ ਹੋਣ ਲਈ ਮਿਹਨਤ ਕਰਨ ਦਾ ਪੱਕਾ ਮਨ ਬਣਾ ਲਿਆ, ਦ੍ਰਿੜ ਇਰਾਦਾ ਕਰ ਲਿਆ ਅਤੇ ਬੀਕਾਨੇਰ ਕੋਲ ਗਜ ਸਿੰਘਾਪੁਰ ਵਿਖੇ ਚਲਾ ਗਿਆ। ਉੱਥੇ ਉਸਨੇ ਇੱਕ ਛੱਪਰ ਸੀ ਜਿਹੜਾ ਉਹ ਬਣਾ ਲਿਆ, ਛਤਾ ਲਿਆ ਅਤੇ ਸਵੇਰੇ ਅਤੇ ਜਿਹੜੇ ਕਿ ਉਹਨੇ ਉੱਥੇ ਛੱਪਰ ਸੱਤ ਲਿਆ ਅਤੇ ਸਵੇਰੇ 7 ਵਜੇ ਪੜ੍ਹਨਾ ਸ਼ੁਰੂ ਕਰ ਦਿੰਦਾ ਸੀ ਅਤੇ ਦੁਪਹਿਰ 1 ਵਜੇ ਤੱਕ ਪੜ੍ਹਦਾ ਸੀ, ਦੁਪਹਿਰ ਦੇ 1 ਵਜੇ ਤੱਕ ਪੜ੍ਹਦਾ ਸੀ ਸਵੇਰੇ 7 ਵਜੇ ਤੋਂ ਲੈ ਕੇ। ਇਸ ਤੋਂ ਬਾਅਦ ਉਹ 2 ਵਜੇ ਫਿਰ ਪੜ੍ਹਨ ਬੈਠ ਜਾਂਦਾ ਅਤੇ ਸ਼ਾਮ ਦੇ 6 ਵਜੇ ਤੱਕ ਫਿਰ ਪੜ੍ਹਦਾ ਰਹਿੰਦਾ। ਅਤੇ ਉਸਨੇ ਪਹਿਲਾਂ ਜਨਵਰੀ 1931 ਈਸਵੀ ਵਿੱਚ ICS ਦੀ ਪ੍ਰੀਖਿਆ ਪਾਸ ਕੀਤੀ। ਉਸਦਾ ਕਿੰਨਵਾਂ ਨੰਬਰ ਸੀ? 19ਵਾਂ ਨੰਬਰ ਸੀ। ਉਹਨੇ ਮਹਿਸੂਸ ਕੀਤਾ ਕਿ ਉਸਨੇ ਉਚਿਤ ਢੰਗ ਨਾਲ ਪ੍ਰੀਖਿਆ ਦੀ ਤਿਆਰੀ ਨਹੀਂ ਕੀਤੀ।
ਜਨਵਰੀ 1932 ਵਿੱਚ ਉਹਨੇ ਮੁੜ ਇਮਤਿਹਾਨ ਦਿੱਤਾ ਤੇ ਇਹ ਇਮਤਿਹਾਨ ਤਕਰੀਬਨ ਇੱਕ ਮਹੀਨਾ ਚੱਲਦੇ ਰਹੇ। ਪਹਿਲਾਂ ਲਿਖਤੀ ਪ੍ਰੀਖਿਆ ਹੋਈ, ਬਾਅਦ ਦੇ ਵਿੱਚ ਮੌਖਿਕ, ਔਰਲ ਸੀ ਤੇ ਇਹ ਬੜਾ ਔਖਾ ਇਮਤਿਹਾਨ ਸੀ। ਪਰ ਇਸ ਵਾਰ ਲੇਖਕ ਆਪਣੀ ਮਿਹਨਤ, ਲਗਨ ਤੇ ਦ੍ਰਿੜ ਨਿਸ਼ਚੇ ਕਾਰਨ ਸਫਲ ਹੋ ਗਿਆ ਤੇ ਉਸਦਾ ਕੁੱਲ ਵਿਦਿਆਰਥੀਆਂ ਵਿੱਚੋਂ ਕਿੰਨਵਾਂ ਨੰਬਰ ਆਇਆ? ਪੰਜਵਾਂ ਨੰਬਰ ਆਇਆ। ਤੇ ਜਦਕਿ ਕੁੱਲ 9 ਵਿਅਕਤੀ ਰੱਖੇ ਜਾਣੇ ਸੀ, 9 ਵਿਅਕਤੀ ਰੱਖਣੇ ਜਾਣੇ ਸੀ, ਉਹਨਾਂ ਦੇ ਵਿੱਚੋਂ ਲੇਖਕ ਦਾ ਪੰਜਵਾਂ ਨੰਬਰ ਸੀ। ਇਸ ਤਰ੍ਹਾਂ ਦ੍ਰਿੜ ਨਿਸ਼ਚੇ, ਲਗਨ ਤੇ ਮਿਹਨਤ ਨਾਲ ਮਹਿੰਦਰ ਸਿੰਘ ਰੰਧਾਵਾ ਨੇ ICS ਦੀ ਪ੍ਰੀਖਿਆ ਪਾਸ ਕੀਤੀ ਤੇ ਸਫਲਤਾ ਹਾਸਲ ਕੀਤੀ। ਅੱਗੇ ਹੈਗਾ ਫੋਰਥ ਕੁਐਸਚਨ, ਦਿੱਲੀ ਦੇ ਡਿਪਟੀ ਕਮਿਸ਼ਨਰ ਲੱਗਣ ਉਪਰੰਤ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ ਪੇਸ਼ਗੀ ਕਿਰਾਇਆ, ਭਾਵ ਕਿ ਐਡਵਾਂਸ ਦੇ ਵਿੱਚ ਜਿਹੜਾ ਕਿਰਾਇਆ ਦੇ ਦਿੱਤਾ ਸੀ, ਦੱਬਣ ਵਾਲੇ ਲਾਲਾ ਜੀ ਨੂੰ ਕਿਵੇਂ ਸਬਕ ਸਿਖਾਇਆ? ਹਾਂਜੀ, 1946 ਵਿੱਚ ਡਾਕਟਰ ਮਹਿੰਦਰ ਸਿੰਘ ਰੰਧਾਵਾ ਦਿੱਲੀ ਦੇ ਡਿਪਟੀ ਕਮਿਸ਼ਨਰ ਨਿਯੁਕਤ ਹੋਏ। ਉਹਨਾਂ ਲਾਲਾ ਜੀ ਦੀ ਕੋਠੀ ਲੱਭ ਲਈ, ਜਿਨ੍ਹਾਂ ਨੂੰ ਉਹਨੇ ਐਡਵਾਂਸ ਦਿੱਤਾ ਸੀ। ਬਾਅਦ ਦੇ ਵਿੱਚ ਜਦੋਂ ਆਪਣਾ ਸਮਾਨ ਲੈ ਕੇ ਗਏ ਸੀ ਉਹਨਾਂ ਦੇ ਘਰ ਤੋਂ, ਉਹਨਾਂ ਨੇ ਜਿਹੜੇ ਕਿ ਮੁੱਕਰ ਗਏ ਸੀ ਉਹ, ਤੇ ਜਿਹੜਾ ਐਡਵਾਂਸ ਲੇਖਕ ਨੇ ਦਿੱਤਾ ਸੀ ਉਹ ਵੀ ਮੁੱਕਰ ਗਏ ਸੀ। ਤਾਂ ਉਹਨਾਂ ਨੇ ਪੇਸ਼ਕਾਰ ਕੇ ਲਾਲਾ ਜੀ ਨੂੰ ਵੀ ਲੱਭ ਲਿਆ। ਤੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਡਿਪਟੀ ਕਮਿਸ਼ਨਰ ਦੇ ਰੂਪ ਦੇ ਵਿੱਚ ਜਦੋਂ ਆਪਣੇ ਦਫ਼ਤਰ ਦੇ ਵਿੱਚ ਬੈਠੇ ਸੀ, ਜਾਂ ਲਾਲਾ ਜੀ ਉਹਨਾਂ ਦੇ ਕੋਲ ਆਏ, ਤਾਂ ਡਾਕਟਰ ਰੰਧਾਵਾ ਨੇ ਲਾਲਾ ਜੀ ਨੂੰ 1932 ਦੀ ਘਟਨਾ ਯਾਦ ਕਰਵਾਈ, ਜਦ ਉਸਨੇ ਇੱਕ ਸਿੱਖ ਨੌਜਵਾਨ ਦੇ ਪੇਸ਼ਗੀ ਐਡਵਾਂਸ ਦੇ ਵਿੱਚ ਦਿੱਤੇ 10 ਰੁਪਏ ਵਾਪਸ ਕਰਨ ਤੋਂ ਮਨਾ ਕਰਤਾ ਸੀ ਤੇ ਉਹਨਾਂ ਨੂੰ ਜਿਹੜੇ ਕਿ ਕਿਰਾਏ 'ਤੇ ਰੱਖਣ ਦਾ ਵੀ ਮਨਾ ਕਰਤਾ ਸੀ। ਤਾਂ ਡਾਕਟਰ ਰੰਧਾਵਾ ਨੇ ਦੱਸਿਆ ਕਿ ਉਹ ਸਿੱਖ ਨੌਜਵਾਨ ਉਹ ਖੁਦ ਹੀ ਨੇ। ਤਾਂ ਲਾਲਾ ਜੀ ਘਬਰਾ ਗਏ ਇਹ ਸੁਣ ਕੇ। ਤਾਂ ਡਾਕਟਰ ਰੰਧਾਵਾ ਨੇ ਕਿਹਾ ਕਿ ਉਸ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਉਹ ਮਹਿਰੌਲੀ ਦੀ ਲਾਇਬ੍ਰੇਰੀ ਲਈ 200 ਰੁਪਇਆ ਚੰਦਾ ਦੇ ਦੇਵੇ, ਮਤਲਬ ਕਿ 200 ਰੁਪਇਆ ਦਾਨ ਦੇ ਦੇਵੇ, ਤਾਂ ਉਸਦਾ 1932 ਈਸਵੀ ਦਾ ਜਿਹੜਾ ਕਰਜ਼ਾ ਸੀ 10 ਰੁਪਏ, ਉਹ ਮਾਫ ਹੋ ਜਾਊਗਾ, ਕਿਉਂਕਿ ਉਹ ਕਰਜ਼ਾ ਹੀ ਚੜ੍ਹ ਗਿਆ। ਉਹਨੇ ਲੇਖਕ ਨੂੰ ਵਾਪਸ ਨਹੀਂ ਕੀਤੇ 10 ਰੁਪਏ, ਉਹ ਰੱਖੀ ਬੈਠਾ ਸੀ। ਤਾਂ ਜਿਹੜਾ ਕਿ ਮਹਿੰਦਰ ਸਿੰਘ ਰੰਧਾਵਾ ਨੇ ਕਿਹਾ ਵੀ ਉਹ ਜਿਹੜੇ 10 ਰੁਪਏ ਸੀ, ਹੁਣ ਅੱਜ ਦੇ ਸਮੇਂ ਦੇ ਵਿੱਚ ਉਹ 200 ਰੁਪਏ, ਠੀਕ ਹੈ, ਤੂੰ ਦਾਨ ਦੇ ਦੇ। ਤਾਂ ਲਾਲਾ ਜੀ ਨੇ ਤੁਰੰਤ ਚੰਦਾ ਦੇ ਕੇ, ਭਾਵ ਕਿ ਦਾਨ ਦੇ ਕੇ ਆਪਣੀ ਜਾਨ ਦੀ ਖਲਾਸੀ, ਭਾਵ ਕਿ ਜਾਨ ਬਚਾਈ। ਇਸ ਤਰ੍ਹਾਂ ਡਾਕਟਰ ਰੰਧਾਵਾ ਨੇ ਪੇਸ਼ਗੀ ਕਿਰਾਇਆ ਰੱਖਣ ਵਾਲੇ ਲਾਲਾ ਜੀ ਨੂੰ ਸਬਕ ਸਿਖਾਇਆ। ਨੰਬਰ 5th question ਹੈ, ਤਖਤ ਜਾਂ ਤਖਤਾ ਸਵੈ ਜੀਵਨੀ ਅੰਸ਼ ਵਿੱਚ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਸ਼ਖਸੀਅਤ ਦੇ ਕਿਹੜੇ ਗੁਣ ਉਜਾਗਰ ਹੁੰਦੇ ਨੇ? ਆਪਣੇ ਸ਼ਬਦਾਂ ਵਿੱਚ ਲਿਖਣੇ ਨੇ। ਹਾਂਜੀ, ਡਾਕਟਰ ਮਹਿੰਦਰ ਸਿੰਘ ਰੰਧਾਵਾ ਇੱਕ ਲਾਇਕ ਵਿਦਿਆਰਥੀ ਸੀ। ਪਹਿਲਾਂ ਤਾਂ ਇਹੀ ਹੈਡਿੰਗਾਂ ਬਣ ਜਾਣਗੇ, ਦੇਖੋ, ਇੱਕ ਲਾਇਕ ਵਿਦਿਆਰਥੀ, ਪੜ੍ਹਾਉਣ ਦਾ ਸ਼ੌਕੀਨ, ਧਾਰਮਿਕ ਕੱਟੜਤਾ ਤੋਂ ਮੁਕਤ, ਇੱਕ ਅਹਿਸਾਨਮੰਦ ਵਿਅਕਤੀ, ਇੱਕ ਦ੍ਰਿੜ ਨਿਸ਼ਚੇ ਵਾਲਾ ਵਿਅਕਤੀ, ਸਰਮਾਏਦਾਰੀ ਨਿਜ਼ਾਮ ਦਾ ਵਿਰੋਧੀ, ਗਰੀਬਾਂ ਦਾ ਹਿੱਤ ਚਾਹੁਣ ਵਾਲਾ, ਪਿੱਤਰੀ ਗੁਣਾਂ ਦਾ ਧਾਰਨੀ। ਇਹ ਸਾਰੇ ਹੈਡਿੰਗ ਬਣ ਜਾਣਗੇ, ਠੀਕ ਹੈ। ਹਾਂਜੀ, ਡਾਕਟਰ ਮਹਿੰਦਰ ਸਿੰਘ ਰੰਧਾਵਾ ਇੱਕ ਲਾਇਕ ਹੁਸ਼ਿਆਰ ਬੱਚਾ ਸੀ ਤੇ ਉਸਨੇ MSc honours botany ਅਵਲ ਪਹਿਲੇ ਦਰਜੇ ਵਿੱਚ ਪਾਸ ਕੀਤੀ। ਅਵਲ ਹੁੰਦਾ ਫਸਟ ਦਰਜਾ। ਤੇ ਉਸ ਨੂੰ ਉਸਦੇ ਅਧਿਆਪਕਾਂ ਤੇ ਪ੍ਰਿੰਸੀਪਲ ਸਾਹਿਬ ਸਿੰਘ ਨੇ ਬੜੇ ਚੰਗੇ ਸਰਟੀਫਿਕੇਟ ਦਿੱਤੇ।
ਡਾਕਟਰ ਮਹਿੰਦਰ ਸਿੰਘ ਰੰਧਾਵਾ ਪੜ੍ਹਾਉਣ ਦਾ ਸ਼ੌਕੀਨ ਸੀ। ਉਹ ਕਾਲਜ ਦੇ ਵਿੱਚ ਵੀ ਕਮਜ਼ੋਰ ਮੁੰਡਿਆਂ ਨੂੰ ਮੁਫਤ ਬੋਟਨੀ, ਜ਼ੂਓਲੋਜੀ ਪੜ੍ਹਾਉਂਦਾ ਸੀ ਤੇ ਉਸਨੇ ਆਪਣੀ ਪੜ੍ਹਾਈ ਤੋਂ ਬਾਅਦ ਲੈਕਚਰਾਰ ਬਣਨ ਲਈ ਵੀ ਕੋਸ਼ਿਸ਼ ਕੀਤੀ, ਪਰੰਤੂ ਉਹ ਸਫਲ ਨਾ ਹੋ ਸਕਿਆ। ਤਾਂ ਡਾਕਟਰ ਰੰਧਾਵਾ ਧਾਰਮਿਕ ਕੱਟੜਤਾ ਤੋਂ ਮੁਕਤ ਸੀ। ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਨੌਕਰੀ ਕਰਨ ਲਈ ਜਦ ਉਹ ਸਰ ਸੁੰਦਰ ਸਿੰਘ ਮਜੀਠੀਆ ਨੂੰ ਮਿਲਿਆ, ਤਾਂ ਉਹਨਾਂ ਨੇ ਉਸ ਨੂੰ ਪੁੱਛਿਆ ਕਿ ਉਹ ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਤਾਂ ਲੇਖਕ ਨੇ ਨਾਂਹਬਾਜੀ ਉੱਤਰ ਦਿੱਤਾ, ਕਿਹਾ ਕਿ ਉਸਦਾ ਖਿਆਲ ਸੀ ਕਿ ਉਹ ਬੋਟਨੀ ਪੜ੍ਹਾਉਣ ਲਈ ਜਿਹੜੀ ਅਸਾਮੀ ਉਹਦੇ ਲਈ ਆਇਆ, ਨਾ ਕਿ ਗਿਆਨੀ ਲਈ। ਤਾਂ ਉਸਨੇ ਸੋਚਿਆ ਕਿ ਮਜ਼ਹਬੀ ਸੰਸਥਾਵਾਂ, ਭਾਵ ਕਿ ਧਾਰਮਿਕ ਸੰਸਥਾਵਾਂ ਵਿੱਚ ਅਕਲ ਤੇ ਇਲਮ ਦੀ ਕੋਈ ਕਦਰ ਨਹੀਂ। ਡਾਕਟਰ ਮਹਿੰਦਰ ਸਿੰਘ ਰੰਧਾਵਾ ਇੱਕ ਅਹਿਸਾਨਮੰਦ ਵਿਅਕਤੀ ਆ। ਉਹ ਉਸ ਵਿਅਕਤੀ ਨੂੰ ਹੁਣ ਤੱਕ ਯਾਦ ਕਰਦਾ ਰਿਹਾ ਸੀ ਜਿਸ ਨੇ ਭਰਵਾਵੀ ਵਿੱਚ ਉਸ ਨੂੰ ਰਾਤ ਕੱਟਣ ਲਈ ਮੰਜੀ ਦਿੱਤੀ ਸੀ ਤੇ ਰੋਟੀ ਖਵਾਈ ਸੀ, ਤੇ ਉਸਦੇ ਦਿਲ ਦੇ ਵਿੱਚ ਕਈ ਵਾਰੀ ਖਿਆਲ ਆਉਂਦਾ ਆਇਆ ਕਿ ਉਹ ਵਿਅਕਤੀ ਮਿਲੇ ਤਾਂ ਉਸ ਲਈ ਕੁਝ ਕਰੇ। ਡਾਕਟਰ ਮਹਿੰਦਰ ਸਿੰਘ ਰੰਧਾਵਾ ਇੱਕ ਦ੍ਰਿੜ ਨਿਸ਼ਚੇ ਵਾਲਾ ਮਿਹਨਤੀ ਵਿਅਕਤੀ ਸੀ। ਉਸਨੇ ਫੈਸਲਾ ਕੀਤਾ ਸੀ ਕਿ ਆਪਣੀ ਬੇਰੁਜ਼ਗਾਰੀ ਤੋਂ ਮੁਕਤ ਹੋਣ ਲਈ ICS ਦਾ ਮੁਕਾਬਲੇ ਦਾ ਇਮਤਿਹਾਨ ਆ ਜਿਹੜੇ ਕਿ ਦਊਗਾ, ਤੇ ਉਸਨੇ ਸਫਲ ਹੋਣ ਲਈ ਬੜੇ ਦ੍ਰਿੜ ਨਿਸ਼ਚੇ ਨਾਲ ਮਿਹਨਤ ਕਰਨੀ ਸ਼ੁਰੂ ਕੀਤੀ ਤੇ ਅੰਤ ਦੇ ਵਿੱਚ ਸਫਲਤਾ ਹਾਸਲ ਕੀਤੀ। ਅੱਗੇ ਹੈ, ਡਾਕਟਰ ਮਹਿੰਦਰ ਸਿੰਘ ਰੰਧਾਵਾ ਸਰਮਾਏਦਾਰੀ ਨਿਜ਼ਾਮ ਦਾ ਵਿਰੋਧੀ ਤੇ ਗਰੀਬਾਂ ਦਾ ਹਿੱਤ ਚਾਹੁਣ ਵਾਲਾ ਇਨਸਾਨ ਸੀ ਤੇ ਅਫਸਰਾਂ ਵੱਲੋਂ ਗਰੀਬਾਂ ਦੇ ਕੀਤੇ ਜਾਂਦੇ ਸ਼ੋਸ਼ਣ ਨੂੰ ਸਮਝਦਾ ਸੀ, ਤੇ ਉਸਨੇ ਬੀਕਾਨੇਰ ਦੇ ਮਹਾਰਾਜਾ ਗੰਗਾ ਸਿੰਘ ਦੇ ਨਾਲ ਗਰੀਬ ਕਿਸਾਨਾਂ ਦੇ ਹਿੱਤ ਲਈ ਗੱਲਬਾਤ ਕੀਤੀ ਸੀ। ਅੱਗੇ ਹੈਗਾ, ਡਾਕਟਰ ਰੰਧਾਵਾ ਪਿੱਤਰੀ ਗੁਣਾਂ ਦਾ ਧਾਰਨੀ ਸੀ। ਉਹ ਮਹਿਸੂਸ ਕਰਦਾ ਸੀ ਕਿ ਉਸ ਵਿੱਚ ਪ੍ਰਸ਼ਾਸਕੀ ਸੂਝ ਪਹਿਲਾਂ ਤੋਂ ਹੀ ਸੀ ਤੇ ਉਸਦੇ ਪਿਤਾ ਜੀ ਵੀ ਇੱਕ ਕੁਸ਼ਲ ਤਹਿਸੀਲਦਾਰ ਸਨ, ਤੇ ਉਹ ਮੰਨਦਾ ਸੀ ਕਿ ਐਡਮਿਨਿਸਟ੍ਰੇਸ਼ਨ ਦਾ ਉਸ ਲਈ ਜੱਦੀ ਪੇਸ਼ਾ ਹੈ। ਐਡਮਿਨਿਸਟ੍ਰੇਸ਼ਨ ਦਾ ਉਸਦੇ ਲਈ ਇੱਕ ਜੱਦੀ ਪੇਸ਼ਾ ਹੈ। ਸੋ ਇਹ ਸੀ ਤੁਹਾਡੇ ਕੁਐਸਚਨਸ। Thanks.